ਇਹ ਜੁਆਇੰਟ ਆਪਰੇਸ਼ਨ ਹੈ ਮੇਰੇ ਵੀਰੋ, ਅੱਛੀ ਤਰ੍ਹਾਂ ਸਮਝੋ। ਭਗਵੰਤ ਬੀਜੇਪੀ ਦਾ ਬੀ ਟੀਮ ਬਣ ਕੇ ਕਿਸਾਨ ਅੰਦੋਲਨ ਨੂੰ ਕੁਚਲਣ ਵਿੱਚ ਇਹਦਾ ਵੱਡਾ ਰੋਲ ਹੈ ਇਸ ਬੰਦੇ ਦਾ। ਸ਼ੁਭਕਰਨ ਮਾਰਤਾ, ਗੋਲੀ ਮਾਰ ਦਿੱਤੀ, ਅੱਜ ਤੱਕ ਜ਼ੀਰੋ ਐਫ ਆਈ ਆਰ, ਅਣਪਛਾਤੇ ਪੁਲਿਸ ਜਿਹਨੂੰ ਮਜ਼ਾਕ ਕਰਦਾ ਸੀ ਭਗਵੰਤ ਪਾਰਲੀਮੈਂਟ 'ਚ ਕਿ ਕਦੀ ਪੁਲਿਸ ਵੀ ਅਣਪਛਾਤੀ ਹੁੰਦੀ ਆ, ਬੜੀ ਸੋਹਣੀ ਉਦਾਂ ਦੀ ਐਫ ਆਈ ਆਰ ਦਰਜ ਕੀਤੀ ਹੈ।
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੁਖਪਾਲ ਸਿੰਘ ਖਹਿਰਾ ਨੇ ਭਗਵੰਤ ਮਾਨ ਦੇ ਮੂੰਹ ਤੇ ਇੱਕ ਵੱਡੀ ਅਜਿਹੀ ਗੱਲ ਕਹਿ ਦਿੱਤੀ ਹੈ। ਆਖਰ ਸੁਖਪਾਲ ਸਿੰਘ ਖਹਿਰਾ ਨੇ ਦੱਸਿਆ ਹੈ ਕਿ ਚੰਡੀਗੜ੍ਹ ਦੇ ਵਿੱਚ ਮੇਰੀ ਕੋਠੀ ਜਿਹੜੀ ਹੈ ਸੀਐਮ ਹਾਊਸ ਦੇ ਨਾਲ ਹੀ ਹੈ। ਮੈਂ ਰੋਜ਼ ਹੈਲੀਕਾਪਟਰ ਉੱਡਦਾ ਵੇਖਦਾ, ਹੈਲੀਕਾਪਟਰ ਜਾ ਕੇ ਮੋਹਾਲੀ ਹੀ ਭਾਵੇਂ ਉਤਰ ਜਾਂਦਾ ਹੋਵੇ। ਔਰ ਦੂਜੀ ਗੱਲ ਸੁਖਪਾਲ ਸਿੰਘ ਖਹਿਰਾ ਨੇ ਕਹੀ ਕਿ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂਦੇ ਨੇ, ਆਖਰ ਸਾਰਾ ਸ਼ਹਿਰ ਬੰਦ ਕਰ ਦਿੱਤਾ ਜਾਂਦਾ ਹੈ। ਆਮ ਆਦਮੀ ਆਪਣੇ ਆਪ ਨੂੰ ਕਹਿਣ ਵਾਲੇ ਇਹ ਕਿਸ ਤਰ੍ਹਾਂ ਵੀਆਈਪੀ ਜ਼ਿੰਦਗੀ ਜਿਉਂਦੇ ਨੇ। ਸੁਸ਼ੀਲ ਰਿੰਕੂ ਦੇ ਬਾਰੇ ਗੱਲ ਕਹੀ ਕਿ ਪਿਛਲੇ ਸਾਲ ਸਾਡੀ ਤਿਤਲੀ ਇਹ ਪੱਟ ਕੇ ਲੈ ਗਏ ਸੀ। ਆਖਰਕਾਰ ਉਹ ਤਿਤਲੀ ਪਹਿਲਾਂ ਆਮ ਆਦਮੀ ਪੱਟ ਕੇ ਲੈ ਗਏ, ਫਿਰ ਆਖਰਕਾਰ ਉਸ ਤੋਂ ਬਾਅਦ ਉਹ ਬੀਜੇਪੀ ਦੇ ਵਿੱਚ ਜਾ ਕੇ ਸ਼ਾਮਲ ਹੋ ਗਈ। ਹੋਰ ਕੀ ਕੀ ਕਿਹਾ ਸੁਖਪਾਲ ਸਿੰਘ ਖਹਿਰਾ ਨੇ, ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਔਰ ਇਸ ਤੋਂ ਅੱਗੇ ਜੋ ਸਾਡੇ ਕਿਸਾਨਾਂ ਨਾਲ ਹੋ ਰਿਹਾ ਦੁਰਵਿਵਹਾਰ, ਜਿਹੜੇ ਕਿਸਾਨ ਇਸ ਦੇਸ਼ ਦੇ ਨਾਲ ਉੱਤਰਾਖੰਡ, ਉੱਤਰ ਪ੍ਰਦੇਸ਼, ਹਰਿਆਣਾ, ਸਭ ਕਿਸਾਨਾਂ ਦੀ ਜ਼ਿੰਮੇਵਾਰੀ ਆ ਕਿ ਬੀਜੇਪੀ ਨੂੰ ਰੋਕਣਾ ਪੈਣਾ ਆਪਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ, ਵਰਨਾ ਕਿਸਾਨੀ ਤਾਂ ਤੁਸੀਂ ਛੱਡੋ, ਇੱਥੇ ਅਡਾਨੀਆਂ ਦੇ ਹਵਾਲੇ ਸਾਡੀਆਂ ਜ਼ਮੀਨਾਂ, ਕਾਰਪੋਰੇਟ ਘਰਾਣਿਆਂ ਦੇ ਹਵਾਲੇ, ਆਪਾਂ ਉਹਨਾਂ ਦੇ ਮਜ਼ਦੂਰ ਬਣ ਕੇ ਰਹਿ ਜਾਵਾਂਗੇ। ਤਾਂ ਕਰਕੇ ਸਾਡੇ ਕਿਸਾਨ ਤਿੰਨ ਸਾਲ ਪਹਿਲਾਂ ਜੂਝੇ, ਸੱਤ ਸੌ ਬੰਦਾ ਮਰਵਾਇਆ, ਫਿਰ ਨਹੀਂ ਮੰਨੀ ਸਰਕਾਰ, ਝੂਠ ਬੋਲ ਕੇ ਤੋਰਤਾ, ਐਮਐਸਪੀ ਲਾਅ ਬਣਾਵਾਂਗੇ, ਨਹੀਂ ਬਣਾਈ। ਔਰ ਹੁਣ ਸ਼ੰਭੂ ਬੈਰੀਅਰ ਤੇ ਜਿੱਦਣ ਗਏ, ਇੱਥੇ ਭਗਵੰਤ ਦਾ ਰੋਲ ਆਉਂਦਾ, ਜਿਹਨੂੰ ਮੈਂ ਮਾਨ ਕਹਿਣ ਨੂੰ ਦਿਲ ਨਹੀਂ ਕਰਦਾ, ਬੇਈਮਾਨ ਦਾ ਰੋਲ ਆਉਂਦਾ ਪੰਜਾਬ ਦੇ ਵਾਸਤੇ। ਇਸ ਬੰਦੇ ਨੇ ਅੱਜ ਵੀ ਜਾ ਕੇ ਦੇਖ ਲਓ, ਘੱਗਰ ਦਰਿਆ ਤੇ ਮੋਰਚਾ ਲੱਗਿਆ ਹੋਇਆ ਹਰਿਆਣਾ ਪੁਲਿਸ ਦਾ, ਜਿਹੜੀ ਬੈਰੀਕੇਡਿੰਗ ਹੋਈ ਆ, ਬੈਰੀਕੇਡਿੰਗ ਉੱਤੇ ਜਿੱਥੋਂ ਡਰੋਨ ਮਾਰੇ ਗਏ, ਜਿੱਥੋਂ ਜਿੱਥੋਂ ਸਾਡੇ ਸੈਂਕੜੇ ਨੌਜਵਾਨ ਕਿਸਾਨਾਂ ਨੂੰ ਫੱਟੜ ਕੀਤਾ, ਜ਼ਖਮੀ ਕੀਤਾ, ਟਰੈਕਟਰ ਭੰਨੇ, ਨਿਸ਼ਾਨ ਸਾਹਿਬ ਪੈਰਾਂ ਥੱਲੇ ਕੁਚਲੇ, ਕਿਸਾਨੀ ਝੰਡਿਆਂ ਨੂੰ ਰੌਂਦਿਆ, ਉਹ ਸਾਡੀ ਧਰਤੀ ਦੇ ਅੰਦਰ ਆਇਆ ਸੀ ਤੇ ਭਗਵੰਤ ਮਾਨ ਦੋ ਵਜੇ ਬੀਜੇਪੀ ਦੇ ਮਿਨਿਸਟਰਾਂ ਨਾਲ ਜਾ ਕੇ ਉਹਨਾਂ ਨੂੰ ਮਨਾਉਂਦਾ ਫਿਰਦਾ ਸੀਗਾ। ਇਹ ਜੁਆਇੰਟ ਆਪਰੇਸ਼ਨ ਹੈ ਮੇਰੇ ਵੀਰੋ, ਅੱਛੀ ਤਰ੍ਹਾਂ ਸਮਝੋ। ਭਗਵੰਤ ਬੀਜੇਪੀ ਦਾ ਬੀ ਟੀਮ ਬਣ ਕੇ ਕਿਸਾਨ ਅੰਦੋਲਨ ਨੂੰ ਕੁਚਲਣ ਵਿੱਚ ਇਹਦਾ ਵੱਡਾ ਰੋਲ ਹੈ ਇਸ ਬੰਦੇ ਦਾ। ਇਸ ਕਰਕੇ ਤੁਹਾਨੂੰ ਇਹਦੀ ਪਹਿਚਾਣ ਕਰਨੀ ਪੈਣੀ। ਔਰ ਬੀਜੇਪੀ ਸ਼ੁਭਕਰਨ ਮਾਰਤਾ, ਗੋਲੀ ਮਾਰ ਦਿੱਤੀ, ਅੱਜ ਤੱਕ ਜ਼ੀਰੋ ਐਫ ਆਈ ਆਰ, ਅਣਪਛਾਤੇ ਪੁਲਿਸ ਜਿਹਨੂੰ ਮਜ਼ਾਕ ਕਰਦਾ ਸੀ ਭਗਵੰਤ ਪਾਰਲੀਮੈਂਟ 'ਚ ਕਿ ਕਦੀ ਪੁਲਿਸ ਵੀ ਅਣਪਛਾਤੀ ਹੁੰਦੀ ਆ, ਬੜੀ ਸੋਹਣੀ ਉਦਾਂ ਦੀ ਐਫ ਆਈ ਆਰ ਦਰਜ ਕੀਤੀ ਹੈ। ਜਿਹੜੇ ਫੱਟੜ ਹੋਏ ਕੋਈ ਐਫ ਆਈ ਆਰ ਨਹੀਂ, ਟਰੈਕਟਰ ਭੰਨੇ ਕੋਈ ਐਫ ਆਈ ਆਰ ਨਹੀਂ, ਹਰਿਆਣਾ ਪੁਲਿਸ ਸਭ ਕੁਝ ਵੀਡੀਓਗ੍ਰਾਫਡ ਹੈ, ਸਾਰਾ ਪ੍ਰੂਫ ਪਬਲਿਕ ਡੋਮੇਨ ਦੇ ਵਿੱਚ ਹੈਗਾ, ਕੁਝ ਨਹੀਂ ਹੋਇਆ ਮੇਰੇ ਵੀਰੋ। ਸੋ ਇਸ ਕਰਕੇ ਬੀਜੇਪੀ ਨੰਬਰ ਇੱਕ ਟਾਰਗੇਟ। ਤੇ ਨੰਬਰ ਦੋ ਆ ਜਿਹੜੇ ਫਰਜ਼ੀ ਇਨਕਲਾਬੀ ਬੋਕਰ ਵਾਲੇ ਇੱਥੇ ਫਿਰਦੇ ਨੇ ਝੂਠੇ, ਜਿਹੜੇ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਇਹ ਰਜਵਾੜੇ ਨੇ, ਇਹ ਗੱਡੀਆਂ ਚੜ੍ਹਦੇ ਨੇ ਲੈਕਸਸ ਵਿੱਚ, ਇਹ ਮਹਿਲਾਂ 'ਚ ਰਹਿੰਦੇ ਨੇ, ਇਹ ਜਹਾਜ਼ਾਂ 'ਚ ਉੱਡਦੇ ਨੇ। ਇਹਨਾਂ ਨੂੰ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ ਥੱਲੇ। ਭਗਵੰਤ, ਤੈਨੂੰ ਦਿਸਦੀ ਅੱਗ ਹੁਣ? ਜ਼ਰਾ ਦੱਸੀ ਚੰਗੀ ਤਰ੍ਹਾਂ, ਇਮਾਨਦਾਰੀ ਨਾਲ ਦੱਸੀ। ਹਜ਼ਾਰ ਗਨਮੈਨ ਯਾਰ, ਤੁਹਾਡੀ ਮਾਤਾ ਜੀ ਗਨਮੈਨ, ਉਹਨੂੰ ਕੀ ਲੋੜ ਹੈ ਦੱਸੋ? ਇੱਕ ਸਧਾਰਨ ਵਿਅਕਤੀ ਜਿਹੜੀ ਕਹਿੰਦੀ ਸੀ ਮੈਂ ਮਾਸਟਰ ਮਹਿੰਦਰ ਸਿੰਘ ਦੀ ਘਰੋਂ ਪੈਨਸ਼ਨ ਤੇ ਚਲਾਉਣੀ ਆ। ਲੈਕਸਸ ਤਿੰਨ ਤਿੰਨ ਕਰੋੜ ਦੀ ਗੱਡੀਆਂ ਵਿੱਚ ਚੜ੍ਹਦੇ ਨੇ ਯਾਰ। ਇਹਨਾਂ ਦੀ ਭੈਣ ਜੀ ਅਲੱਗ ਸਿਕਿਉਰਿਟੀ, ਇਹਦੇ ਇੱਕ ਧਰਮ ਪਤਨੀ ਅਲੱਗ ਸਿਕਿਉਰਿਟੀ। ਰਾਘਵ ਚੱਢੇ ਦੀ ਆ ਜਾ ਕੇ ਪੰਜਾਬ ਭਵਨ ਚ ਦੇਖ ਲਓ, ਉੱਥੇ ਉੱਦਾਂ ਹੀ ਖੜੀਆਂ ਗੱਡੀਆਂ ਲੈਕਸਸ ਚਾਰ ਚਾਰ ਤਿੰਨ ਤਿੰਨ ਕਰੋੜ ਦੀਆਂ ਬੁਲਟ ਪ੍ਰੂਫ ਗੱਡੀਆਂ। ਕੀ ਇਹ ਵੀਆਈਪੀ ਕਲਚਰ ਨਹੀਂਗਾ? ਕੇਜਰੀਵਾਲ ਨੂੰ ਪੰਜਾਬ ਦਾ ਇੱਕ ਐਕਸਟਰਾ Z plus security ਦੇ ਕੇ ਕਪੂਰਥਲਾ ਹਾਊਸ ਵਿੱਚ ਸਾਡੇ ਪੰਜਾਬ ਦੇ ਕਮਾਂਡੋ ਬਿਠਾਏ ਸੀ। ਇਹ Z plus, ਇਹ ਵੀਆਈਪੀ ਕਲਚਰ ਨਹੀਂਗਾ? ਪੰਜਾਹ ਕਿਲੋਮੀਟਰ ਜਾਣਾ ਹੁੰਦਾ ਤਾਂ ਪੰਜਾਬ ਦਾ ਹੈਲੀਕਾਪਟਰ ਉੱਡਦਾ, ਮੇਰੇ ਘਰ ਦੇ ਲਾਗੇ ਉੱਡਦਾ, ਇੱਥੇ ਚੀਫ ਮਿਨਿਸਟਰ ਦੇ ਘਰ ਦੇ ਲਾਗੇ ਮੇਰੀ ਚੰਡੀਗੜ੍ਹ ਕੋਠੀ ਆ, ਰੋਜ਼ ਉੱਡਦਾ ਦੇਖਦਾ ਮੈਂ ਉੱਥੋਂ। ਕਿੱਥੇ ਉਤਰਦਾ? ਮੋਹਾਲੀ ਉਤਰ ਜਾਂਦਾ ਜਾ ਕੇ। ਜਿਹੜਾ ਬੰਦਾ ਗੱਡੀ ਦੇ ਔਰ ਕਾਫਲਾ ਵੀ ਤੁਸੀਂ ਦੇਖੋਗੇ, ਜਿੱਦਣ ਕਿਤੇ ਜਾਣਾ ਸਾਰਾ ਸ਼ਹਿਰ ਬੰਦ, ਕਿਸੇ ਪਿੰਡ ਵਿੱਚ ਵਿਜ਼ਿਟ ਕਰਨਾ ਸਾਰੀ ਛਾਉਣੀ ਬਣਾ ਦਿੰਦੇ। ਬਲਕੌਰ ਸਿੰਘ ਸਿੱਧੂ ਮੂਸੇ ਵਾਲਾ ਦਾ ਪੁੱਤਰ ਮਾਰਿਆ ਗਿਆ, ਅੱਜ ਤੱਕ ਇਨਸਾਫ ਨਹੀਂ ਦਿੱਤਾ ਉਸ ਬੰਦੇ ਦਾ। ਉਹਦੇ ਘਰ ਵਿੱਚ ਗਿਆ, ਸਾਰੇ ਪਿੰਡ ਦੇ ਲੋਕਾਂ ਨੂੰ ਅੰਦਰ ਲੌਕ ਕਰ ਦਿੱਤਾ, ਬਾਹਰ ਛਾਉਣੀ ਬਣਾ ਦਿੱਤੀ ਤੇ ਅੰਦਰ ਜਾ ਕੇ ਉਹਦੇ ਨਾਲ ਅਫਸੋਸ ਕੀਤਾ। ਇਹ ਕਿੱਦਾਂ ਦੀ ਇਹ ਵੀਆਈਪੀ ਕਲਚਰ ਨਹੀਂ ਤਾਂ ਹੋਰ ਕੀ ਹੈ ਮੇਰੇ ਵੀਰੋ, ਦੱਸਿਓ ਜ਼ਰਾ। ਦੂਸਰਾ ਅਖੇ ਸਵਰਾਜ ਆ ਜੀ, ਸਾਡੇ ਵਲੰਟੀਅਰਾਂ ਦੀ ਗੱਲ ਚੱਲਿਆ ਕਰੂਗੀ। ਮੈਂ ਉਸ ਪਾਰਟੀ 'ਚ ਕੰਮ ਕੀਤਾ, ਮੈਂ ਜਾਣਦਾ ਜਜ਼ਬਾਤੀ ਲੋਕ ਜੁੜੇ ਨੇ, ਬਹੁਤ ਚੰਗੇ ਬੰਦੇ ਨੇ ਇਹਨਾਂ ਦੇ ਨਾਲ ਥੱਲੇ ਪਿੰਡਾਂ ਦੇ ਵਿੱਚ ਜਿਹੜੇ, ਉਹਨਾਂ ਵਿਚਾਰਿਆਂ ਨੂੰ ਸਿਰਫ ਦਰੀਆਂ ਚੱਕਣ ਤੇ ਰੱਖਿਆ ਹੋਇਆ, ਬਸਤੇ ਚੱਕਣ ਤੇ ਉੱਤੇ ਰੱਖਿਆ ਹੋਇਆ, ਕੁੱਟ ਖਾਣ ਦੇ ਉੱਤੇ ਰੱਖਿਆ ਹੋਇਆ। ਰਾਜ ਸਭਾ ਦੇਣੇ ਤੇ ਲਵਲੀ ਯੂਨੀਵਰਸਿਟੀ ਦਾ ਅਮੀਰ ਆਦਮੀ ਸਨੀ ਅਰੋੜਾ ਕੋਈ ਪ੍ਰਾਪਰਟੀ ਡੀਲਰ ਆ ਲੁਧਿਆਣੇ ਦਾ, ਆ ਸੰਦੀਪ ਪਾਠਕ ਤੇ ਰਾਘਵ ਚੱਢਾ, ਤਿੰਨ ਚਾਰ ਗੈਰ ਪੰਜਾਬੀ। ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੋਈ ਬੰਦਾ ਨਹੀਂ ਲੱਭਿਆ ਕਿ ਜਿਹੜਾ ਜਿਸ ਬੰਦੇ ਨੂੰ ਰਾਜ ਸਭਾ ਨੋਮੀਨੇਟ ਕਰਕੇ ਪੰਜਾਬ ਦੀ ਗੱਲ ਕਰ ਸਕਣ। ਕਿਹੜਾ ਬੋਲਿਆ ਪੰਜਾਬ ਦਾ ਦੇ ਹਿੱਤ ਵਿੱਚ ਦਿੱਲੀ ਰਾਜ ਸਭਾ ਦੇ ਵਿੱਚ? ਉਹ ਤਾਂ ਡਰਦੇ ਕੇਜਰੀਵਾਲ ਦੇ ਹੱਕ 'ਚ ਨਹੀਂ ਬੋਲੇ। ਹੁਣ ਪੰਜ ਐਮਪੀਆਂ ਦੀ ਫੋਟੋਆਂ ਆਈਆਂ ਸੋਸ਼ਲ ਮੀਡੀਆ ਤੋਂ, ਡਰ ਗਏ, ਇੰਨੇ ਡਰ ਗਏ ਨੇ ਕਿ ਉਹ ਆਪਣੇ ਕੇਜਰੀਵਾਲ ਦੇ ਹੱਕ ਵਿੱਚ ਇੱਕ ਪੋਸਟ ਨਹੀਂ ਪਾ ਸਕੇ ਰਾਜ ਸਭਾ ਦੇ ਮੈਂਬਰ। ਅਗਰ ਕਿਸੇ ਝਾੜੂ ਵਾਲੇ ਅੱਛੇ ਵਰਕਰ ਨੂੰ ਬਣਾਇਆ ਹੁੰਦਾ ਰਾਜ ਸਭਾ ਤਾਂ ਉਹ ਵਿਚਾਰਾ ਭਾਵਾਂ ਉੱਥੇ ਜਾ ਕੇ ਲੜਦਾ ਮਰਦਾ ਉੱਥੇ ਜਾ ਕੇ। ਆ ਹੁਣ ਤੇਰਾਂ ਟਿਕਟਾਂ ਦਿੱਤੀਆਂ ਨੇ, ਦੱਸੋ ਕਿਹੜਾ ਮੈਨੂੰ ਇਹਨਾਂ ਚੋਂ ਵੋਲੰਟੀਅਰ ਹੈਗਾ? ਪੰਜ ਮੰਤਰੀ, ਤਿੰਨ ਤਿਤਲੀਆਂ। ਆ ਤਿਤਲੀਆਂ ਇਹ ਨਹੀਂ ਰੱਖਿਆ ਸੀ ਨਾ ਲਫ਼ਜ਼, ਸਾਡੀ ਜੀਪੀ ਤਿਤਲੀ ਲੈ ਗਏ, ਸਾਡਾ ਰਿੰਕੂ ਜਿਹੜਾ ਪਿਛਲੇ ਸਾਲ ਲੈ ਕੇ ਗਏ ਸੀ ਤਿਤਲੀ, ਉਹ ਪਹਿਲਾਂ ਤਿਤਲੀ ਇਹਨਾਂ ਦੇ ਫੁੱਲ ਤੇ ਬੈਠੀ ਤੇ ਪਰਸੋਂ ਚੌਥ ਉੱਡ ਕੇ ਤੇ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਈ ਹੈ। ਇੱਕ ਸਾਡਾ ਚੱਬੇਵਾਲ ਲੈ ਕੇ ਗਏ ਹੁਸ਼ਿਆਰਪੁਰ ਤੋਂ, ਜਿੱਥੋਂ ਮੇਰਾ ਲੋਕ ਸਭਾ ਹਲਕਾ ਆਉਂਦਾ ਯਾਰ, ਉਹ ਤਿੰਨ ਦਿਨ ਪਹਿਲਾਂ ਸੰਗਲ ਪਾ ਕੇ ਆਇਆ ਵਿਧਾਨ ਸਭਾ ਦੇ ਵਿੱਚ ਜਦੋਂ ਜਾਣਾ ਸੀ।
ਆ ਕਰਜ਼ੇ ਦੀ ਪੰਡ ਚੱਕੀ ਹੋਈ ਸਿਰ ਦੇ ਉੱਤੇ, ਪਖੰਡ ਕਰਕੇ ਉਹਨਾਂ ਨਾਲ ਲੜਿਆ ਬਹੁਤ ਬੁਰੀ ਤਰ੍ਹਾਂ ਨਾਲ, ਤੇ ਪਤਾ ਲੱਗਿਆ ਜੀ ਚੱਬੇਵਾਲ ਚਲ ਗਿਆ। ਪਤਾ ਅੱਛੀ ਤਰ੍ਹਾਂ ਪਤਾ ਕਰਾਇਆ, ਉਹਦੀ ਬਾਂਹ ਮਰੋੜ ਕੇ ਲੈ ਕੇ ਗਿਆ Bhagwant Mann. Misuse of vigilance, gross misuse of police force. ਉਹਨੂੰ ਅੱਜ ਦਾ ਬਾਂਹ ਮਰੋੜ ਕੇ ਕਹਿੰਦੇ ਪਰਚਾ ਦਰਜ ਕਰਕੇ ਐਫ ਆਈ ਆਰ ਰਿਪੋਰਟ ਦਿਖਾਈ ਵਿਜੀਲੈਂਸ, ਕਹਿੰਦੇ ਸਾਡੇ ਨਾਲ ਰਹਿਣਾ ਵਾ ਕਿ ਜੇਲ੍ਹ ਵਿੱਚ ਜਾਣਾ। ਹੁਣ ਹਰ ਬਾਇੱਜ਼ਤ ਬੰਦਾ ਜਿਹਦੇ ਘਰ ਬੱਚੇ ਨੇ, ਔਰਤਾਂ ਨੇ, ਉਹ ਡਰਦਾ, ਉਹ ਕਹਿੰਦਾ ਜੀ ਤੁਹਾਡੇ ਨਾਲ ਚੱਲ ਜਾਣਾ ਮੈਂ। ਅਤੇ ਇੱਕ ਇੱਕ ਦੋ ਦਿਨ ਪਹਿਲਾਂ ਕਿਹੜੀ ਤਿਤਲੀ ਲੈ ਕੇ ਗਿਆ? ਪਵਨ ਟੀਨੂ। ਕਿਹੜੀ ਤਿਤਲੀ ਇਹਨਾਂ ਨੇ ਨਹੀਂ ਚੱਕੀ? ਭਗਵੰਤ ਮੇਰੇ ਨਾਲ ਲੜਦਾ ਸੀ, ਮੈਂ ਮਗਰਲੇ ਪਾਸੇ ਦੇਖ ਤੇਰੇ ਪਿੱਛੇ ਪੰਜਾਹ ਤਿਤਲੀਆਂ ਨੇ ਰੱਦੀ, ਜਿਹੜੀਆਂ ਕੋਈ ਅਕਾਲੀ ਜਿਹੜਾ ਤੁਸੀਂ ਦੂਜਿਆਂ ਨੂੰ ਟਿੱਚਰਾਂ ਕਰਦੇ ਹੋ ਯਾਰ। ਤੁਸੀਂ ਕਹਿੰਦੇ ਸਵਰਾਜ, हम तो बल्ब भी बदलेंगे, केजरीवाल का हम तो बल्ब भी बदले में दिल्ली में, तो गली वालों को, मोहल्ले वालों को पूछ के बदला बदला करेंगे, बल्ब बदल दें कि नहीं बदल दें। ਇੱਥੇ ਸਾਰਾ ਪੰਜਾਬ ਬਦਲ ਕੇ ਰੱਖ ਦਿੱਤਾ ਯਾਰ ਤੁਸੀਂ, ਇੰਨਾ ਲੁੱਟਿਆ। ਕਿਹੜਾ ਮਾਫੀਆ ਨਹੀਂ ਹੈਗਾ ਮੇਰੇ ਕੋਲ ਦੱਸੋ। ਪਰਸੋਂ ਚੌਥ ਦਸ ਦਿਨ ਪਹਿਲਾਂ ਮੈਂ ਏਡੀਜੀਪੀ ਇੰਟੈਲੀਜੈਂਸ ਦੀ ਰਿਪੋਰਟ ਛਾਇਆ ਕੀਤੀ ਆ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ। ਏਡੀਜੀਪੀ ਇੰਟੈਲੀਜੈਂਸ ਪੰਜਾਬ ਦਾ ਰਿਪੋਰਟ ਦੇ ਰਿਹਾ ਕਿ ਬਾਰਾਂ ਪੰਦਰਾਂ ਜ਼ਿਲ੍ਹਿਆਂ ਵਿੱਚ ਆਹ ਨਾਮ ਨੇ ਬੰਦਿਆਂ ਦੇ, ਆਹ ਅਫਸਰ ਨੇ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ। ਕੋਈ ਜਵਾਬ ਨਹੀਂ ਉਸ ਗੱਲ ਦਾ ਬਿਲਕੁਲ ਵੀ। ਆ ਸਾਡੇ ਗੁੱਜਰਾਂ ਤੇ ਸੁਨਾਮ ਬੈਠਾ ਜਸਵਿੰਦਰ, ਇਹਨਾਂ ਦੇ ਪਿੰਡਾਂ ਦੇ ਵਿੱਚ ਪੱਚੀ ਬੰਦੇ ਮਰ ਗਏ ਯਾਰ ਜ਼ਹਿਰੀਲੀ ਸ਼ਰਾਬ ਪੀ ਕੇ। What does that mean? That means ਕਿ ਸ਼ਰਾਬ ਪੈਰਲਲ ਮਾਫੀਆ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਇੱਕ ਸਰਕਾਰੀ ਸ਼ਰਾਬ, ਇੱਕ ਗੈਰ ਕਾਨੂੰਨੀ ਸਰਕਾਰੀ ਮਾਫੀਆ, ਰੀਅਲ ਏਸਟੇਟ ਮਾਫੀਆ। ਆ ਜਿਹੜੀ ਬੀਬੀ ਕੀ ਨਾਂ ਉਹਦਾ, ਮਾਣੂਕੇ ਸਰਬਜੀਤ ਕੌਰ, ਜਿਹਨੇ ਇੱਕ ਐਨ ਆਰ I ਦੀ ਜਗਰਾਉਂ ਦੇ ਵਿੱਚ ਕੋਠੀ ਤੇ ਕਬਜ਼ਾ ਕਰ ਲਿਆ, ਉਹ ਰੀਅਲ ਏਸਟੇਟ ਮਾਫੀਆ ਨਹੀਂਗਾ ਤਾਂ ਹੋਰ ਕੀ ਹੈ? ਡਰੱਗ ਮਾਫੀਆ, ਕਿਹੜੀ ਚੀਜ਼ ਦਾ ਮਾਫੀਆ ਪੰਜਾਬ ਦੇ ਵਿੱਚ ਅੱਜ ਨਹੀਂ ਚੱਲ ਰਿਹਾ? ਭ੍ਰਿਸ਼ਟਾਚਾਰ। ਅਖੇ ਜੀ ਇੱਕ ਆਨਲਾਈਨ ਨੰਬਰ ਦਿੱਤਾ, ਕਿੱਥੇ ਤੇਰਾ ਆਨਲਾਈਨ ਨੰਬਰ? ਥਾਣਿਆਂ 'ਚ, ਤਹਿਸੀਲਾਂ 'ਚ, ਦਫ਼ਤਰਾਂ 'ਚ ਜਿਹੜਾ ਕੰਮ ਪਹਿਲਾਂ ਕਿਤੇ ਦਸ ਪੰਦਰਾਂ ਹਜ਼ਾਰ ਦੇ ਕੇ ਗਰੀਬ ਆਦਮੀ ਜਾਂ ਸਧਾਰਨ ਆਦਮੀ ਕਰਾਉਂਦਾ, ਪੰਜਾਹ ਪੰਜਾਹ ਹਜ਼ਾਰ ਰੁਪਇਆ ਰੇਟ ਚੱਕ ਦਿੱਤਾ ਉਹਨਾਂ ਨੇ। ਇੰਨੀ ਕਰਪਸ਼ਨ ਥਾਣਿਆਂ ਤੇ ਤਹਿਸੀਲਾਂ ਦੇ ਵਿੱਚ ਸਭ ਕੁਝ ਹੋ ਰਹੀ ਹੈ। ਇਸ ਕਰਕੇ ਮੇਰੇ ਵੀਰੋ, ਮੈਂ ਤਾਂ ਤੁਹਾਨੂੰ ਕਹਿਣਾ ਹੈ ਕਿ ਇਹਨਾਂ ਦੋ ਫੋਰਸਸ, ਹੁਣ ਆ ਗਈ ਅਕਾਲੀ ਦਲ ਦੀ ਗੱਲ, ਜਿਹੜਾ ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤਾ, ਇਹ ਤਾਂ ਤੁਸੀਂ ਸਹਿਮਤ ਹੋ ਨਾ ਕਿ ਜੇ ਅਕਾਲੀ ਦਲ ਨੂੰ ਵੋਟ ਪਊਗੀ, ਜਿਹੜੀ ਇੱਕ ਵੀ ਪਊਗੀ, ਸਾਰੇ ਪੰਜਾਬ ਨੂੰ ਕਹਿਣਾ ਚਾਹੁੰਦਾ ਵਾਂ, ਇੱਕ ਵੀ ਵੋਟ ਜਿਹੜੀ ਕਾਸਟ ਹੋਊਗੀ ਉਹ ਡਾਇਰੈਕਟ ਇਨਡਾਇਰੈਕਟਲੀ ਬੀਜੇਪੀ ਨੂੰ ਜਾਊਗੀ। ਇਹ ਗੱਲ ਨਾਲ ਮੇਰੇ ਨਾਲ ਸਹਿਮਤ ਹੋ ਤੁਸੀਂ ਕਿ ਨਹੀਂ ਸਹਿਮਤ ਹੈਗੇ? ਇਸ ਕਰਕੇ ਪੰਜਾਬ ਦੇ ਬਹਾਦਰ ਲੋਕਾਂ ਨੂੰ ਚਾਹੁੰਦਾ, ਇਹ ਧੋਖਾ ਮਤ ਖਾਇਓ ਕਿਤੇ ਗਲਤੀ ਦੇ ਨਾਲ ਕਿ ਅਸੀਂ ਪੰਥ ਨੂੰ ਪਾ ਰਹੇ। ਇਹ ਪੰਥ ਨਹੀਂਗਾ। ਅਗਰ ਇਹ ਪੰਥ ਹੁੰਦਾ ਤੇ ਬਾਈਬਲ 'ਚ ਸਾਡੇ ਬੱਚੇ ਨਾ ਮਰਦੇ। ਅਗਰ ਇਹ ਪੰਥ ਹੁੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੁੰਦੀ। ਅਗਰ ਇਹ ਪੰਥ ਹੁੰਦਾ ਤੇ ਸੁਮੇਧ ਸਿੰਘ ਸੈਣੀ ਵਰਗਾ ਇਨਕਾਊਂਟਰ ਸਪੈਸ਼ਲਿਸਟ ਸਾਡਾ ਡੀਜੀਪੀ ਅਕਾਲੀ ਦਲ ਦੇ ਰਾਜ ਵਿੱਚ ਨਾ ਹੁੰਦਾ। ਅਗਰ ਇਹ ਪੰਥ ਹੁੰਦਾ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅੰਗੂਠਾ ਛਾਪ ਨਾ ਬਣਾਉਂਦੇ ਤੇ ਇੱਥੇ ਫਰਜ਼ੀ ਮਾਫੀਨਾਮੇ ਨਾ ਦਵਾਉਂਦੇ। ਅਗਰ ਇਹ ਪੰਥ ਹੁੰਦਾ ਤਾਂ ਸਾਡੀ ਐਸਜੀਪੀਸੀ ਲਫਾਫਾ ਕਲਚਰ ਦਾ ਸ਼ਿਕਾਰ ਨਾ ਹੁੰਦੀ। ਇਸ ਕਰਕੇ ਕੱਖ ਨਹੀਂ ਗੇ ਇਹ। ਇਹ ਤਾਂ ਇੱਕ ਰੂਟੀਨ ਪੋਲੀਟੀਕਲ ਪਾਰਟੀ ਆ, ਬੰਦੇ ਮਿਲੇ ਹੋਏ ਨੇ।
ਜੇ ਚੋਣਾਂ ਜਿੱਤ ਗਏ, ਭਾਜਪਾ ਨਾਲ ਇਕੱਠੇ ਹੋ ਕੇ ਮੁੜ ਕੇ ਇਹਨਾਂ ਨੇ ਫਿਰ ਸਰਕਾਰਾਂ ਦਾ ਆਨੰਦ ਮਾਣਨਾ ਹੈ। ਮਾਨ ਸਾਹਿਬ ਦੀ ਗੱਲ ਹੋਈ, ਮੈਂ ਉਹਨਾਂ ਦਾ, ਉਹ ਮੇਰੇ ਬਜ਼ੁਰਗਾਂ ਦੇ ਸਮਾਨ ਉਹਨਾਂ ਦੀ ਉਮਰ ਆ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਕਹਿੰਦੇ ਜੀ ਕਿ ਖਹਿਰਾ ਆ ਕੇ ਮੈਨੂੰ ਹਰਾ ਦੂਗਾ। ਤੁਸੀਂ ਸੱਤ ਇਲੈਕਸ਼ਨਾਂ ਲੜੀਆਂ ਸੰਗਰੂਰ ਤੋਂ, ਮੇਰੇ ਕੋਲ ਡਾਟਾ ਕਢਾਇਆ ਸਾਰਾ ਮੇਰੇ ਮਿੱਤਰਾਂ ਨੇ ਦਿੱਤਾ। ਪੰਜ ਵਾਰ ਹਾਰੇ ਨੇ, ਮੈਂ ਹਰਾਇਆ ਉਹਨਾਂ ਨੂੰ ਪੰਜ ਵਾਰ। ਇੱਕ ਵਾਰ ਧਨੌਲੇ ਤੋਂ ਹਾਰੇ ਨੇ ਐਮਐਲਏ ਦੀ ਇਲੈਕਸ਼ਨ, ਮੈਂ ਹਰਾਇਆ ਉਹਨਾਂ ਨੂੰ। ਇਲੈਕਸ਼ਨ ਆ, ਡੈਮੋਕ੍ਰੈਟਿਕ ਪ੍ਰੋਸੈਸ ਹੈਗਾ, ਸਾਰੀਆਂ ਪਾਰਟੀਆਂ ਨੂੰ ਅਧਿਕਾਰ ਹੈ ਲੜਨ ਦਾ। ਤੁਸੀਂ ਇਹ ਥੋੜਾ ਬਲੈਕਮੇਲ ਕਰ ਸਕਦੇ ਕਿ ਤੁਸੀਂ ਇਲੈਕਸ਼ਨ ਨਹੀਂ ਲੜਨੀ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਅੱਜ ਕਾਂਗਰਸ ਦੀ ਕੇਡਰ ਬੈਠੇ ਹੋ, ਮੇਰੀ ਗੱਲ ਧਿਆਨ ਨਾਲ, ਕਿਸੇ ਹੋਰ ਪਾਰਟੀ ਕੋਲ ਐਡਾ ਸਟਰੋਂਗ ਕੇਡਰ ਨਹੀਂਗਾ ਜਿੰਨਾ ਤੁਹਾਡੇ ਕੋਲ ਸਟਰੋਂਗ ਕੇਡਰ ਆ। ਹੁਣ ਸੁਣੋ, ਦੋ ਹਜ਼ਾਰ ਬਾਈ 'ਚ ਸਭ ਤੋਂ ਜ਼ਿਆਦਾ ਡਿਫੀਟ ਹੋਈ ਆ ਕਾਂਗਰਸ ਦੀ, ਕਿਉਂਕਿ ਆ ਬੋਕਰ ਦੀ ਇੱਕ ਹਵਾ ਚੱਲਦੀ ਸੀਗੀ। ਮੈਂ ਬੋਕਰ ਕਹਿਣਾ, ਗਾਂਹ ਤੋਂ ਬੋਕਰ ਕਹਿਣਾ, ਕਿਸੇ ਨੇ ਝਾੜੂ ਨਹੀਂ ਕਹਿਣਾ। ਝਾੜੂ ਤਾਂ ਫਿਰ ਵੀ ਬਹੁਤ ਬਾਇੱਜ਼ਤ ਲਫ਼ਜ਼ ਹੈਗਾ ਵਾ। ਸਭ ਤੋਂ ਮਾੜੀ ਹਾਰ ਹੋਈ ਦੋ ਹਜ਼ਾਰ ਬਾਈ ਵਿੱਚ। ਕਿੰਨੀਆਂ ਵੋਟਾਂ ਪਈਆਂ ਆਪਾਂ ਨੂੰ ਨੌ ਅਸੈਂਬਲੀ ਦੇ ਉੱਤੇ? ਦੋ ਲੱਖ ਅਠਾਰਾਂ ਹਜ਼ਾਰ ਵੋਟ ਪਈ ਆ। ਇਹ ਕੇਡਰ ਆ ਸਾਡਾ। ਵਗਦੀ ਹਨੇਰੀ ਵਿੱਚ ਦੋ ਲੱਖ ਅਠਾਰਾਂ ਹਜ਼ਾਰ ਕਾਂਗਰਸ ਦਾ ਕੇਡਰ ਖੜਾ ਸੀਗਾ। ਤਿੰਨ ਮਹੀਨੇ ਬਾਅਦ ਜਿਮਨੀ ਚੋਣ ਆਈ, ਸਿਮਰਨਜੀਤ ਮਾਨ ਨੂੰ ਕਿੰਨੀ ਵੋਟ ਪਈ ਆ? ਦੋ ਲੱਖ ਚੁਰੰਜਾ ਹਜ਼ਾਰ। ਨਾਰਮਲ ਕਿੰਨੀ ਪੈਂਦੀ ਉਹਨਾਂ ਨੂੰ ਜਦੋਂ ਹਾਰਦੇ ਨੇ? ਪੰਜਾਹ ਪਚਵੰਜਾ ਹਜ਼ਾਰ, ਪੰਤਾਲੀ ਹਜ਼ਾਰ। ਉਹ ਸਾਰੀ ਕਾਂਗਰਸ ਦੀ ਵੋਟ ਸ਼ਿਫਟ ਹੋ ਗਈ, ਕਿਉਂਕਿ ਤਾਜ਼ਾ ਤਾਜ਼ਾ ਉਹ ਗੁੱਸਾ ਸੀਗਾ ਰਵਾਇਤੀ ਪਾਰਟੀਆਂ ਦੇ ਨਾਲ ਲੋਕਾਂ ਨੂੰ। ਉਹਨੇ ਕਿਹਾ ਸਿਮਰਨਜੀਤ ਮਾਨ ਹਰਾਊਗਾ ਇਹਨੂੰ, ਜਿਹੜਾ ਬੋਕਰ ਪਾਰਟੀ ਆ, ਤੇ ਇਹਨੂੰ ਆਪਾਂ ਪਾ ਦਿੰਨੇ ਵੋਟ। ਇਹ ਗਲਤਫਹਿਮੀ ਦਾ ਸ਼ਿਕਾਰ ਹੋ ਗਏ ਤੁਸੀਂ। ਤੁਹਾਡੀ ਵੋਟ ਨਹੀਂ ਸੀ ਕਿ ਤੁਹਾਡੇ ਕੋਲ ਕੇਡਰ ਨਹੀਂਗਾ, ਇਹ ਕੇਡਰ ਤੁਹਾਡਾ ਵਾ ਤੁਹਾਡੀ। ਔਰ ਜੇ ਤੁਸੀਂ ਕੱਲਾ ਹੋਰ ਕੁਛ ਨਾ ਕਰੋ, ਤੁਸੀਂ ਕੱਲਾ ਕੇਡਰ ਮੈਨੂੰ ਅੱਛੇ ਤਰੀਕੇ ਨਾਲ ਇਮਾਨਦਾਰੀ, ਜਿੱਦਾਂ ਮੇਰੀ ਭੈਣ ਨੇ ਕਿਹਾ ਵਾ, ਕੱਲਾ ਕੇਡਰ ਮੈਨੂੰ ਵੋਟ ਪਾ ਦੇ, ਕੋਈ ਸ਼ਕਤੀ ਨਹੀਂ ਜਿਹੜੀ ਸੰਗਰੂਰ ਦੇ ਵਿੱਚ ਆਪਾਂ ਨੂੰ ਹਰਾ ਸਕੇ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੰਨੀ ਸ਼ਕਤੀ ਆ ਤੁਹਾਡੇ ਵਿੱਚ। ਲਾਸਟ ਗੱਲ, ਮੈਨੂੰ ਕਹਿੰਦੇ ਜੀ ਕਿ ਤੁਸੀਂ ਐਨ ਆਰ ਆਈਜ਼ ਫੋਨ ਕਰਦੇ, ਬੜੇ ਚੰਗੇ ਨੇ, ਮੇਰੇ ਸਤਿਕਾਰਯੋਗ ਨੇ, ਮੈਂ ਸਭ ਦੀ ਕਦਰ ਕਰਦਾ, ਮੈਂ ਕਦੀ ਕਿਸੇ ਨਾਲ ਬਦਕਲਾਮੀ ਨਹੀਂ ਕੀਤੀ। ਔਰ ਮੈਂ ਗੋਲਡੀ ਨੂੰ ਕਹੂੰਗਾ ਕਿ ਕਿਉਂਕਿ ਹਲੇ ਥੋੜਾ ਹਲੇ ਯੰਗ ਹੈ ਨਾ, because ਜਦੋਂ ਮੈਂ ਸ਼ੁਰੂ ਕੀਤਾ ਤਾਂ ਹੀ ਮੈਂ ਕਿਹਾ ਮੇਰੇ ਵਰਗਾ, ਮੈਂ ਬਹੁਤ ਅਗਰੈਸਿਵ ਸੀਗਾ, ਫਿਰ ਹੌਲੀ ਹੌਲੀ ਆਪਣੇ ਆਪ ਨੂੰ ਟੋਨ ਡਾਊਨ ਕੀਤਾ ਮੈਂ, ਹੌਲੀ ਹੌਲੀ ਇਸ ਨੂੰ ਮੈਂ ਘਟਾਇਆ। ਜਿਹੜੇ ਐਨ ਆਰ ਆਈ ਫੋਨ ਕਰਦੇ ਉਹਨਾਂ ਮੈਨੂੰ ਉਹ ਲੜਨ ਨੂੰ ਪੈਂਦੇ ਨੇ ਕਈ ਵਾਰੀ ਕਿ ਤੁਸੀਂ ਸਿੱਖ ਰਾਜਨੀਤੀ ਖਰਾਬ ਕਰ ਰਹੇ ਹੋ। ਮੈਂ ਕਿਹਾ ਅੱਛਾ, ਉਹ ਕਿੱਦਾਂ ਜੀ? ਅਖੇ ਜੀ ਤੁਸੀਂ ਸੰਗਰੂਰ ਜੇ ਮਾਨ ਸਾਹਿਬ ਹਾਰ ਗਏ ਤੇ ਤੁਸੀਂ ਸਿੱਖ ਰਾਜਨੀਤੀ ਕਰ। ਮੈਂ ਕਿਹਾ ਪਹਿਲਾਂ ਇਹ ਦੱਸੋ ਕਿ ਉਸ ਦੋ ਤਿੰਨ ਵਾਰੀ ਐਮਪੀ ਬਣੇ ਨੇ, ਤੁਸੀਂ ਇਹ ਦੱਸੋ ਮੈਨੂੰ ਕਿ ਸੰਗਰੂਰ ਤੋਂ ਬਾਹਰ ਸਿੱਖ ਰਾਜਨੀਤੀ ਸਿਮਰਨਜੀਤ ਸਿੰਘ ਮਾਨ ਨੇ ਕਿੱਥੇ ਖੜੀ ਕੀਤੀ ਹੈ, ਦੱਸੋ।